ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੋ ਦੇ ਨਾਲ ਇਸ ਟਾਈਮ ਪਾਤੜਾਂ ਦੇ ਵਿੱਚ ਮੌਜੂਦ ਸੀ। ਸਾਡੇ ਨਾਲ ਅੱਜ ਕਹਿ ਸਕਦੇ ਹਾਂ ਆਪਾਂ ਅਕਾਲੀ ਦਲ ਦੇ ਇੱਕ ਥੰਮ ਵੀ ਗਿਣੇ ਜਾਂਦੇ ਨੇ, ਇੱਕ ਵੱਡੇ, ਯਾਨੀ ਕਿ ਆਪਣੇ ਹਲਕਾ ਇੰਚਾਰਜ ਕਬੀਰ ਦਾਸ ਜੀ, ਉਹ ਸਾਡੇ ਨਾਲ ਇਸ ਟਾਈਮ ਮੌਜੂਦ ਨੇ। ਬਾਕੀ ਉਹਨਾਂ ਦੇ ਟੀਮ ਮੈਂਬਰ ਵੀ ਇੱਥੇ ਮੌਜੂਦ ਨੇ ਤੇ ਅਸੀਂ ਸਾਰੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਆਉਣ ਵਾਲੀ ਟਾਈਮ ਦੇ ਵਿੱਚ ਇਹਨਾਂ ਦੀ ਪਾਰਟੀ ਵੱਲੋਂ ਕੀ ਰਣਨੀਤੀਆਂ ਨੇ ਔਰ ਇਹਨਾਂ ਦੀ ਪਾਰਟੀ ਕਿਸ ਲੈਵਲ ਤੱਕ ਹੁਣ ਜਿਹੜੇ ਕੰਮ ਕਰ ਰਹੀ ਹੈ। ਬਾਕੀ ਇਹਨਾਂ ਦੇ ਆਪਾਂ ਜ਼ਬਾਨੋਂ ਸੁਣਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ? ਅੱਜ ਇੱਕ ਤਾਂ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਹਲਕਾ ਇੰਚਾਰਜ ਹੈਗੇ ਅ, ਕ- ਸ਼੍ਰੋਮਣੀ ਅਕਾਲੀ ਦਲ ਦੇ, ਔਰ ਇੱਕ ਸ਼੍ਰੋਮਣੀ ਅਕਾਲੀ ਦਲ ਇੱਕ ਕਹਿ ਸਕਦੇ ਕਿ ਸਭ ਤੋਂ ਵੱਡਾ ਲੰਮਾ ਸਮਾਂ ਜਿਹੜਾ ਕਿ ਪੰਜਾਬ ਦੇ ਵਿੱਚ ਰਾਜ ਕਰਨ ਵਾਲੀ ਇੱਕ ਅ, ਮੰਨੀ ਗਈ ਹੈ।
ਅਕਾਲੀ ਦਲ ਪੰਜਾਬ ਦੇ ਖੇਤਰੀ ਪਾਰਟੀ ਹੈ, ਸੌ ਸਾਲ ਪੁਰਾਣੀ ਪਾਰਟੀ ਹੈ ਔਰ ਕੱਲੀ ਇੱਕ ਅਕਾਲੀ ਦਲ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ।
ਜੀ। ਬਿਲਕੁਲ ਜੀ। ਬਿਲਕੁਲ ਜੀ।
ਹੋਰ ਜਿਹੜੀ ਬਾਕੀ ਪਾਰਟੀਆਂ ਨੇ ਉਹ ਸੈਂਟਰ ਤੋਂ ਚੱਲਦੀਆਂ ਨੇ, ਉਹਨਾਂ ਦਾ ਹਿੱਤ ਪੰਜਾਬ ਨਾਲ ਨਹੀਂ ਹੁੰਦਾ, ਸੈਂਟਰ ਨਾਲ ਹੁੰਦਾ।
ਜੀ।
ਤੁਸੀਂ ਦੇਖੋ, ਲਗਾਤਾਰ ਸਾਡੇ ਦਸ ਸਾਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਉਸ ਸਰਕਾਰ ਦੇ ਵਿੱਚ ਬਾਦਲ ਸਾਹਿਬ ਨੇ, ਚਾਹੇ ਉਹ ਖੇਤੀਬਾੜੀ ਦੀ ਗੱਲ ਕਰੀਏ, ਮੰਡੀਆਂ ਦੀ, ਸਾਰੇ ਪੰਜਾਬ 'ਚ ਮੰਡੀਆਂ ਬਣਾਈਆਂ, ਮੰਡੀਕਰਨ ਬੋਰਡ ਬਣਾਇਆ, ਉਹ ਅਕਾਲੀ ਦਲ ਦੀ ਸਰਕਾਰ ਨੇ ਬਣਾਇਆ।
ਬਿਲਕੁਲ ਜੀ। ਜੀ। ਜੀ।
ਜੇ ਗੱਲ ਕਰੀਏ ਜਿੰਮਾਂ ਦੀ, ਸਪੋਰਟਸ ਖੇਡਾਂ ਦੇ ਸਮਾਨ ਦੀ, ਖੇਡਾਂ ਨੂੰ ਸਮਾਨ ਦੇਣਾ, ਉਹਨਾਂ ਦੀ ਸਿਹਤ ਚੰਗੀ ਕਰਨੀ, ਵਰਲਡ ਕੱਪ ਅਤੇ ਕਬੱਡੀ ਕੱਪ ਬਾਦਲ ਸਰਕਾਰ ਨੇ ਕਰਾਏ ਹੈ।
ਜੀ। ਜੀ।
ਜੇ ਦਲਿਤਾਂ ਦੇ ਵਜ਼ੀਫੇ ਦੀ ਗੱਲ ਕਰੀਏ ਤਾਂ ਢਾਈ ਤਿੰਨ ਲੱਖ ਜਿਹੜੇ ਬੱਚੇ ਸਾਡੇ ਐਸਸੀ ਪਰਿਵਾਰਾਂ ਦੇ ਪੜ੍ਹਦੇ ਸੀ, ਲਗਾਤਾਰ ਉਹਨਾਂ ਨੂੰ ਵਜ਼ੀਫਾ ਮਿਲਦਾ ਰਿਹਾ।
ਮਿਲਦਾ ਜੀ।
ਹੈਲਥ ਸਕੀਮ ਉਹਨਾਂ ਨੂੰ ਜਿਹੜੀ ਸਾਡੇ ਲਗਾਤਾਰ ਦਿੰਦੀ ਰਹੀ। ਸਾਰੇ ਜਿੰਨੇ ਵੀ ਧਰਮਾਂ ਦਾ ਜੇ ਗੱਲ ਕਰੀਏ, ਜੇ ਅਸੀਂ ਵਾਲਮੀਕ ਮਹਾਰਾਜ ਦੀ ਗੱਲ ਕਰਦੇ ਹਾਂ ਤਾਂ ਰਾਮ ਤੀਰਥ ਮੰਦਰ ਬਣਾ ਕੇ ਦੇ ਆ। ਜੇ ਅਸੀਂ ਆਪਣੇ ਸਿੱਖ ਧਰਮ ਦੀ ਗੱਲ ਕਰਦੇ ਹਾਂ, ਅੱਜ ਅੰਮ੍ਰਿਤਸਰ ਦਾ ਤੁਸੀਂ ਦੇਖ ਲਓ ਗਲਿਆਰਾ, ਅੱਜ ਉਹ ਛੇਵਾਂ ਅਜੂਬਾ ਸਮਝੋ ਗਿਣਿਆ ਜਾਂਦਾ ਉਹ।
ਜੀ।
ਇੰਨੀ ਮਤਲਬ ਉਹਦੀ ਸੁੰਦਰਤਾ ਜਿਹੜੀ ਹੈਗੀ ਹੈ। ਨਗਰ ਕੀਰਤਨ ਜਿਹੜਾ ਦਰਬਾਰ ਸਾਹਿਬ 'ਚ ਪ੍ਰੋਗਰਾਮ ਚੱਲਦਾ ਸੀ, ਬੜੀਆਂ ਬੜੀਆਂ ਜਿਹੜੀਆਂ ਐਲ ਸੀ ਡੀਆਂ ਲੱਗਦੀਆਂ ਸੀ, ਦੇਸ਼ ਵਿਦੇਸ਼ ਦੇ ਲੋਕ ਵੇਖਦੇ ਸੀ, ਉਹ ਬਾਦਲ ਸਰਕਾਰ ਦੇ ਟਾਈਮ ਹੋਏ ਨੇ।
ਜੀ। ਜੀ ਬਿਲਕੁਲ।
ਜਿਹੜੀ ਸੜਕਾਂ ਬਣੀਆਂ ਨੇ, ਪਿੰਡਾਂ ਦੀ ਨੁਹਾਰ ਬਦਲੀ ਹੈ, ਉਹ ਬਾਦਲ ਸਾਹਿਬ ਟਾਈਮ ਹੋਈ ਹੈ।
ਬਿਲਕੁਲ ਜੀ।
ਬਿਜਲੀ ਦੇ ਬਿੱਲ ਨੇ ਫਰੀ ਜਿਹੜੇ ਦਿੱਤੇ ਨੇ, ਉਹ ਬਾਦਲ ਸਾਹਿਬ ਨੇ ਦਿੱਤੇ ਨੇ। ਆਟਾ ਦਾਲ ਦੀ ਸਕੀਮ ਸ਼ੁਰੂ ਕੀਤੀ, ਉਹ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਤੁਸੀਂ ਮੈਨੂੰ ਦੱਸੋ, ਇਹ ਜਿਹੜੀਆਂ ਕਾਂਗਰਸ ਦੀ ਸਰਕਾਰ ਆਈ ਹੈ ਜਾਂ ਹੁਣ ਆਪ ਵਾਲਿਆਂ ਦੀ ਆਈ ਹੈ, ਇਹ ਰੌਲਾ ਪਾਉਂਦੇ ਸੀ ਨਾ ਅਸੀਂ, ਉਹ ਬੀਬੀ ਪੰਜਾਂ ਮਿੰਟਾਂ 'ਚ ਕਹਿੰਦੇ ਐਮ ਐਸ ਪੀ ਦੇ ਦੇਵਾਂਗੇ।
ਜੀ।
ਦੱਸੋ ਕੀ ਇਹਨਾਂ ਨੇ ਵਾਅਦੇ ਕਰੇ ਸੀ? ਹਜ਼ਾਰ ਹਜ਼ਾਰ ਰੁਪਈਏ ਬੀਬੀਆਂ ਨੂੰ ਪੈਨਸ਼ਨ ਦੇਣੀ ਸੀ, ਦਿੱਤੀ?
ਬਿਲਕੁਲ।
ਬਾਦਲ ਸਾਹਿਬ ਨੇ ਜੋ ਵਾਅਦਾ ਕਰਿਆ ਸੀ, ਪੈਨਸ਼ਨ ਟਾਈਮ ਨਾਲ ਮਿਲਦੀ ਰਹੀ।
ਬਿਜਲੀ ਫ੍ਰੀ ਮਿਲਦੀ ਰਹੀ, ਟਿਊਬਵੈੱਲਾਂ ਦੇ ਬਿਜਲੀ ਦੇ ਕਨੈਕਸ਼ਨ ਫ੍ਰੀ ਦਿੱਤੇ ਆ।
ਸ਼ੁਰੂਆਤ ਤਾਂ ਯਾਨੀ ਕਿਤੇ ਨਾ ਕਿਤੇ ਜਿਹੜੀ ਸੀ ਇਹ ਅਕਾਲੀ ਦਲ ਵੱਲੋਂ ਕੀਤੀ ਗਈ ਸੀ, ਚਾਹੇ ਅੱਜ ਮੌਜੂਦਾ ਸਰਕਾਰ ਵੀ ਦਾਅਵੇ ਕਰਦੀ ਕਿ ਅਸੀਂ ਇਹ ਕੰਮ ਕੀਤਾ ਹੈ, ਲੇਕਿਨ ਸ਼ੁਰੂਆਤ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਅਕਾਲੀ ਦਲ ਵੱਲੋਂ ਹੀ ਸ਼ੁਰੂਆਤ ਕੀਤੀ ਗਈ ਸੀ।
ਅਕਾਲੀ ਦਲ। ਹਾਂ, ਸੋ ਜਿਹੜੇ ਦੇਖੋ ਅੱਜ ਕੱਲ੍ਹ ਨਾ ਇਹ ਕਹਾਵਤ ਹੈ, ਕਲਯੁੱਗ ਦਾ ਜ਼ਮਾਨਾ, ਸੱਚਾਈ ਹੈ ਨਾ ਜਿਹੜੀ ਉਹ ਦਬ ਜਾਂਦੀ ਹੈ, ਮਰਦੀ ਨਹੀਂ।
ਜੀ। ਮਰਦੀ ਜੀ।
ਝੂਠ ਬੋਲਿਆ ਕਾਂਗਰਸ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਵੀ ਆਪਾਂ ਤਾਂ ਨਸ਼ੇ ਖਤਮ ਕਰ ਦੇਵਾਂਗੇ।
ਜੀ ਬਿਲਕੁਲ।
ਅੱਜ ਉਹੀ ਨਸ਼ੇ ਵਿਕ ਰਹੇ ਨੇ, ਪਹਿਲਾਂ ਨਾਲੋਂ ਵੱਧ ਨੇ।
ਜੀ।
ਔਰ ਕੇਜਰੀਵਾਲ ਨੇ ਕਿਹਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਪੈਨਸ਼ਨ ਦੇਵਾਂਗੇ। ਉਹ ਬੀਬੀਆਂ ਨੇ ਕਿਹਾ ਤਾਂ ਵਧੀਆ ਹੀ ਹੋ ਗਿਆ, ਘਰ 'ਚ ਤਿੰਨ ਬੀਬੀਆਂ ਨੇ, ਤਿੰਨ ਹਜ਼ਾਰ ਰੁਪਏ ਆ ਗਿਆ, ਸਾਲ 'ਚ ਛੱਤੀ ਹਜ਼ਾਰ ਆ ਗਏ ਆਪਣੇ ਤਾਂ।
ਜੀ।
ਬੀਬੀਆਂ ਨੇ ਵੋਟਾਂ ਪਾਤੀਆਂ।
ਜੀ।
ਕਿਆ ਬੀਬੀਆਂ ਨੂੰ ਉਹ ਛੱਤੀ ਹਜ਼ਾਰ ਸਾਲ 'ਚ ਆਇਆ ਇੱਕ ਪਰਿਵਾਰ 'ਚ?
ਕਿਸੇ ਨੂੰ ਨਹੀਂ ਮਿਲਿਆ ਜੀ।
ਸੋ ਇਸ ਕਰਕੇ ਜਿਹੜਾ ਝੂਠ ਦਾ ਪਲੰਦਾ ਨਾ ਜੀ, ਲੋਕ ਹੁਣ ਸਮਝ ਗਏ ਆ। ਔਰ ਇਹ ਜਿਹੜਾ ਰਿਜ਼ਲਟ ਹੈ, ਅੱਜ ਲੋਕ ਥਾਈ 'ਤੇ ਬੈਠ ਕੇ ਗੱਲਾਂ ਕਰਦੇ ਨੇ, ਔਰ ਦਿੱਲੀ 'ਚ ਇਹਨਾਂ ਨੂੰ ਇਸੇ ਝੂਠ ਦੇ ਪਲੰਦੇ ਨੇ। ਆ ਦਿੱਲੀ 'ਚ ਆ ਤੁਸੀਂ ਦੇਖੋ ਬੁਰੀ ਤਰ੍ਹਾਂ ਇਹਨਾਂ ਨੂੰ ਹਰਾਇਆ, ਕਿਉਂਕਿ ਇਹਨਾਂ ਨੇ ਉੱਥੇ ਵੀ ਝੂਠ ਬੋਲਦੇ ਤੇ ਹਮ ਤੋਂ ਪੰਜਾਬ ਮੇਂ ਇੱਕ ਇੱਕ ਹਜ਼ਾਰ ਰੁਪਈਆ ਦੇ ਰਹੇ ਹੈਂ, ਹਮ ਤੋਂ ਬਿਜਲੀ ਕਾ ਬਿੱਲ ਮਾਫ ਕਰ ਦਿਆ।
ਬਿਲਕੁਲ ਜੀ।
ਕੋਈ ਮਾਫ ਨਹੀਂ ਭਾਜੀ ਕੀਤਾ, ਇੱਕ ਯੂਨਿਟ ਵੱਧਦਾ ਜਿਵੇਂ ਨਾ ਵੱਧ ਲੱਗਦਾ। ਸੋ ਇਸ ਕਰਕੇ ਲੋਕ ਸਿਆਣੇ ਹੋ ਗਏ ਆ। ਸੋ ਮੈਂ ਸਮਝਦਾ ਪੰਜਾਬੀ ਜਾਂ ਇੰਪਲਾਈ ਲੋਕ ਸਮਝਣ ਲੱਗ ਗਏ ਆ।
ਇੱਕ ਸਰ ਮੈਨੂੰ ਇਹ ਗੱਲ ਦੱਸੋ ਵੀ ਜਿਹੜੇ ਆਪਣਾ ਵੱਡੇ ਬਾਦਲ ਸਾਹਿਬ ਦੇ ਜਦੋਂ ਦੇ ਉਹਨਾਂ ਦਾ ਦੇਹਾਂਤ ਹੋਇਆ ਆ, ਕੀ ਉਸ ਗੱਲ ਦਾ ਵੀ ਆਪਣੀ ਜਿਹੜੀ ਉਹਦਾ ਕੁਝ ਅਸਰ ਆਪਣੀ ਜਿਹੜੀ ਪਿਆ ਇਸ ਚੀਜ਼?
ਦੇਖੋ ਜੀ, ਜਦੋਂ ਘਰ ਦੇ ਵਿੱਚ ਪੁਰਾਣਾ ਬਜ਼ੁਰਗ ਜਾਂਦਾ ਨਾ, ਤਾਂ ਜਿਹੜੀਆਂ ਗੱਲਾਂ ਨੇ ਉਹਦੀਆਂ, ਕਹਿੰਦੇ ਬਜ਼ੁਰਗ ਦੀ ਮਾਇਆ ਔਰ ਦਰਖਤ ਕੀ ਛਾਇਆ ਗੈਲੇ ਚਲੀ ਜਾਂਦੀ ਹੈ।
ਜੀ। ਜੀ। ਬਿਲਕੁਲ ਜੀ।
ਪਰ ਜਿਹੜੀ ਪਾਰਟੀਆਂ ਹੁੰਦੀਆਂ ਨੇ ਉਹ ਸਿਧਾਂਤ ਦੇ ਨਾਲ ਚੱਲਦੀਆਂ ਨੇ। ਜਿਹੜੇ ਸਿਧਾਂਤ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ ਸੀ ਔਰ ਉਹ ਸੁਖਬੀਰ ਸਿੰਘ ਬਾਦਲ ਜੀ ਇਨ ਇਨ ਬਿਨ ਉਸੇ ਤਰੀਕੇ ਨਾਲ ਚੱਲ ਰਹੇ ਨੇ।
ਹੂੰ।
ਹੁਣ ਦਸ ਸਾਲ ਸਰਕਾਰ ਬਣੀ, ਤੁਸੀਂ ਦੇਖੋ ਉਹ ਜਿਹੜੀ ਸਰਕਾਰ ਸੀ ਉਹ ਚਲਾਉਣ ਵਾਲੇ ਤਾਂ ਸੁਖਬੀਰ ਸਿੰਘ ਬਾਦਲ ਹੀ ਸੀਗੇ, ਡਿਪਟੀ ਮੁੱਖ ਮੰਤਰੀ ਸੀ, ਹੋਮ ਮਿਨਿਸਟਰ ਸੀਗੀ।
ਬਿਲਕੁਲ ਜੀ। ਬਿਲਕੁਲ।
ਉਦੋਂ ਲੋਕਾਂ ਨੇ ਕੋਈ ਰੌਲਾ ਨਹੀਂ ਪਾਇਆ। ਅਗਲਾ ਕਹਿੰਦਾ ਜੀ ਬਾਦਲ ਸਾਹਿਬ ਜੀ ਸਰਕਾਰ ਜਿਹੜੀ ਹੈਗੀ ਹੈ ਇਸ ਤੋਂ ਵਧੀਆ ਕੋਈ ਨਹੀਂ ਰਹਿਣਾ। ਉਹੀ ਲੋਕ ਕਹਿੰਦੇ ਸੀ ਪੱਚੀ ਸਾਲ ਸਰਕਾਰ ਸਾਡੀ ਰਾਜ ਕਰੂਗੀ।
ਅਤੇ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਆਪਣੀ ਕਿਹੜੀ ਕਿਹੜੀਆਂ ਰਣਨੀਤੀ ਨੇ, ਜਿਹੜੇ ਕਿ ਦੋ ਹਜ਼ਾਰ ਸਤਾਈ ਦੇ ਆਪਾਂ ਇਲੈਕਸ਼ਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਣੀ ਜਿਹੜੀ ਅਕਾਲੀ ਦਲ ਸਰਕਾਰ ਹੈ ਹੁਣ ਕਿੱਦਾਂ ਦੇ ਪਾਰਟੀ ਕੀ ਕੰਮ ਕਰ ਰਹੀ ਹੈ?
ਦੇਖੋ ਸਾਡੇ ਤੁਸੀਂ ਦੇਖ ਰਹੇ ਹੋ ਜਿਹੜੇ ਅਕਾਲੀ ਦਲ ਦੇ ਸਾਡੇ ਆਪਸੀ ਜਨਾਂ ਨੇ ਇਹ ਗੱਲ ਦਾ ਵਿਰੋਧ ਕਰਿਆ।
ਜੀ।
ਬਾਦਲ ਸਾਹਿਬ ਤੋਂ ਕਹਿੰਦੇ ਸੀ ਤੁਸੀਂ ਪਾਰਟੀ ਤੋਂ ਰਿਜ਼ਾਈਨ ਦੇ ਦਿਓ, ਬੀਜੇਪੀ ਨਾਲ ਨਾਤਾ ਤੋੜ ਦਿਓ,
ਬਿਲਕੁਲ ਜੀ।
ਉਹ ਤੋੜਤਾ। ਫਿਰ ਕਹਿੰਦੇ ਜੀ ਬੀਬਾ ਜੀ ਰਿਜ਼ਾਈਨ ਦੇ ਦਿਓ ਐਮ ਸਰਕਾਰ ਚੋਂ, ਉਹ ਖਤਮ ਕਰਤੀ।
ਜੀ
ਅੱਜ ਉਹੀ ਲੋਕ ਕਹਿੰਦੇ ਤੁਸੀਂ ਆਪ ਹੁਣ ਰਿਜ਼ਾਈਨ ਦੇਵੋ, ਉਹਨੇ ਉਹ ਵੀ ਰਿਜ਼ਾਈਨ ਦੇ ਦਿੱਤਾ।
ਜੀ। ਜੀ।
ਹੁਣ ਪਾਰਟੀ ਦੀ ਨਵੀਂ ਚੋਣ ਹੋ ਰਹੀ ਹੈ, ਨਵੀਂ ਚੋਣ 'ਚ ਨਵੀਂ ਭਰਤੀ ਹੋ ਰਹੀ ਹੈ, ਭਰਤੀ ਕਰਨਗੇ, ਜਿਹੜਾ ਭਰਤੀ ਕਰੂਗਾ ਉਹਨੂੰ ਡੈਲੀਗੇਟ ਪ੍ਰਧਾਨ ਬਣਾ ਦੇਣਗੇ।
ਜੀ। ਜੀ। ਜੀ।
ਸੋ ਸਾਡੇ ਹੁਣ ਬਹੁਤ ਤੇਜ਼ੀ ਨਾਲ ਹਲਕੇ 'ਚ ਭਰਤੀ ਚੱਲ ਰਹੀ ਹੈ। ਮੈਂ ਕੋਈ ਤੀਹ ਹਜ਼ਾਰ ਕਾਪੀਆਂ ਬਣ ਚੁੱਕੀਆਂ, ਲੋਕਾਂ ਵੱਲੋਂ ਬਹੁਤ ਹੰਗਾਰਾ, ਲੋਕ ਮੰਗ ਮੰਗ ਕੇ ਮੰਨ ਲਓ ਕਾਪੀਆਂ ਕਹਿੰਦੇ ਵੀ ਯਾਰ ਸਾਡੇ ਨਹੀਂ ਪਹੁੰਚੀ, ਸਾਡੇ ਪਿੰਡ ਵੀ ਕਰੋ।
ਜੀ।
ਅੱਜ ਫੇਰ ਅਕਾਲੀ ਦਲ ਨੂੰ ਪੰਜਾਬ ਦੇ ਲੋਕ ਚਾਹੁੰਦੇ ਆ, ਜੇ ਪੰਜਾਬ ਦਾ ਭਲਾ ਕਰ ਸਕਦੀ ਹੈ ਤਾਂ ਸਿਰਫ ਤੇ ਸਿਰਫ ਅਕਾਲੀ ਦਲ ਕਰ ਸਕਦਾ।
ਦੋ ਹਜ਼ਾਰ ਸਤਾਈ ਦੇ ਵਿੱਚ ਯਾਨੀ ਕਿ ਇੱਕ ਵੱਡੀ ਫਿਰ ਉਹ ਪੂਰੀ ਉੱਭਰੇਗੀ ਪੰਜਾਬ ਦੇ ਵਿੱਚ, ਕਹਿ ਸਕਦੇ ਆਪਾਂ ਅਕਾਲੀ ਦਲ।
ਬਿਲਕੁਲ ਜੀ।
ਤੇ ਸਰ, ਆਪਣੇ ਜਿਹੜੇ ਆਪਣੇ ਹਲਕਾ ਨਿਵਾਸੀ ਨੇ, ਤੁਸੀਂ ਹਲਕੇ ਦੇ ਵਿੱਚ ਬਹੁਤ ਵਿਚਰੇ, ਇੱਕ ਸਮਾਜ ਸੇਵੀ ਵੀ ਹੈਗੇ ਹੋ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਦੇਖੋ ਜੀ ਇਹੀ ਬੇਨਤੀ ਕਰਨਾ ਚਾਹੁੰਦਾ ਆਪਣੇ ਹਲਕੇ ਨੂੰ ਵੀ ਆਪਾਂ ਨੇ ਸਾਰਿਆਂ ਦੇ ਜਿਹੜੇ ਦੇਖੋ ਚੋਣ ਮੈਨੀਫੈਸਟੋ ਸਾਰੀਆਂ ਪਾਰਟੀਆਂ ਬਣਾਉਂਦੀਆਂ ਨੇ, ਹੁਣ ਤੁਸੀਂ ਐਨਾਲਿਸਿਸ ਕਰ ਲਓ ਪੰਜਾਬ ਦੀ ਬਿਹਤਰੀ ਲਈ ਕਿਸ ਬੰਦੇ ਨੇ ਕੰਮ ਕਰਿਆ, ਜੇ ਵਾਅਦੇ ਕਰੇ ਸੀ ਕਿਸ ਨੇ ਪੂਰੇ ਕਰੇ ਹੈ, ਕਿਸ ਨੇ ਨਹੀਂ ਕਰੀ।
ਹੂੰ ਬਿਲਕੁਲ, ਸਾਰੇ ਬਣਾਉਂਦੇ ਜੀ। ਜੀ। ਜੀ।
ਹੁਣ ਤਾਂ ਸ਼ੀਸ਼ੇ ਦੀ ਤਰ੍ਹਾਂ ਕੰਮ ਸਾਫ਼ ਹੈ।
ਬਿਲਕੁਲ।
ਅਕਾਲੀ ਦਲ ਦਾ ਵੀ ਕੰਮ ਦੇਖ ਲਿਆ, ਕਾਂਗਰਸ ਦਾ ਵੀ ਪਿਛਲੇ ਸਾਲ ਦੇਖ ਲਿਆ, ਹੁਣ ਆਮ ਦਾ ਵੀ ਦੇਖ ਲਿਆ।
ਜੀ।
ਹੁਣ ਲੋਕ ਥਾਈ 'ਤੇ ਚਰਚਾ ਕਰਦੇ ਆ ਜੀ ਤੁਸੀਂ ਤਗੜੇ ਹੋ ਜਾਓ ਔਰ ਤੁਸੀਂ ਭਰਤੀ ਕਰੋ, ਅਸੀਂ ਤਾਂ ਠੱਗੇ ਗਏ।
ਬਿਲਕੁਲ ਜੀ। ਜੀ।
ਹੁਣ ਲੋਕ ਠੱਗੇ ਗਏ ਮਹਿਸੂਸ ਕਰਦੇ ਆ। ਸੋ ਮੈਂ ਇਹ ਕਹਿ ਸਕਦਾ ਕਿ ਜਿਹੜਾ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਬਹੁਤ ਵਧੀਆ।
ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ। ਪਾਰਟੀ ਦੁਬਾਰੇ ਵਾਪਸੀ ਕਰਦੀ ਹੈ ਤੇ ਆਉਣ ਵਾਲੇ ਜਿਹੜੇ ਸੀਐਮ ਦਾ ਚਿਹਰਾ ਹੋਏਗਾ ਉਹ ਸੁਖਬੀਰ ਬਾਦਲ ਜੀ ਹੋਣਗੇ?
ਦੇਖੋ ਜੀ, ਜਿਹੜਾ ਹੁਣ ਪ੍ਰਧਾਨ ਬਣੂਗੇ ਅਤੇ ਉਹੀ ਸੀ ਐਮ ਦਾ ਚਿਹਰਾ ਹੋਊਗਾ।
ਜੀ। ਜੀ।
ਇਹ ਤੁਹਾਨੂੰ ਪਿਛਲੇ ਸਾਡੀ ਭਰਤੀ ਚੱਲ ਰਹੀ ਹੈ, ਸੁਖਬੀਰ ਬਾਦਲ ਜੀ ਜਿਹੜੇ ਹੈਗੇ ਹੈ, ਭਰਤੀ ਸਾਡੀ ਮੁਹਿੰਮ ਚੱਲ ਰਹੀ ਹੈ ਜ਼ੋਰਾਂ 'ਤੇ, ਪ੍ਰਧਾਨ ਸਾਹਿਬ ਬਣ ਜਾਣਗੇ ਅਤੇ ਸੀ ਐਮ ਵੀ ਉਹੀ ਬਣਨਗੇ। ਅਕਾਲੀ ਦਲ ਐਸੀ ਪਾਰਟੀ ਹੈ ਜਿਹੜੇ ਸਰਕਾਰ ਆਵੇ ਨਾ ਆਵੇ ਉਸ ਗੱਲ ਦੀ ਕੋਈ ਪਰਵਾਹ ਨਹੀਂ ਹੈ।
ਜੀ।
ਅਕਾਲੀ ਦਲ ਸੇਵਾ ਲਈ ਬਣੀ ਸੀ, ਸੇਵਾ ਕਰਦੀ ਰਹੂਗੀ। ਉਹ ਜ਼ਰੂਰੀ ਹੁੰਦਾ ਵੀ ਸਰਕਾਰ ਬਣ ਕੇ ਸੇਵਾ ਕਰਨੀਆਂ ਨੇ।
ਜੀ, ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਂ ਹੈ ਆਪਣਾ?
ਕੁਲਦੀਪ ਰੇਡੂ ਜੀ।
ਅੱਛਾ ਜੀ, ਕੀ ਕਹਿਣਾ ਚਾਹੋਗੇ ਸਰ ਤੁਸੀਂ? ਇੱਕ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਹੋ, ਤਾਂ ਕੁਝ ਤੁਹਾਡੇ ਮ- ਗੱਲ ਕੀਤੀ ਜਾਵੇ, ਕੁਝ ਤੁਹਾਡੇ ਜਿਹੜੇ ਪਾਰਟਨਰ ਸੀ ਆਪਾਂ ਕਹਿ ਸਕਦੇ ਹਾਂ, ਉਹਨਾਂ ਨੇ ਸਾਥ ਵਿੱਚੋਂ ਛੱਡਿਆ ਵੀ ਹੈ ਅਕਾਲੀ ਦਲ ਦਾ, ਲੇਕਿਨ ਤੁਸੀਂ ਅੱਜ ਵੀ ਅਕਾਲੀ ਦਲ ਦੇ ਨਾਲ ਪੂਰਾ ਬਰਕਰਾਰ ਹੋ। ਕੀ ਕਹਿਣਾ ਚਾਹੋਗੇ ਇਸ ਬਾਰੇ ਸਰ?
ਦੇਖੋ, ਕੁਛ ਲੋਕ ਇਹੋ ਜਿਹੇ ਹੁੰਦੇ ਨੇ, ਉਹ ਸਵਾਰਥੀ ਹੁੰਦੇ ਨੇ, ਜਿਹੜੇ ਉਹਨਾਂ ਨੂੰ ਸਰਕਾਰਾਂ ਦੇ ਨਾਲ ਹੀ ਚੱਲਣਾ ਪੈਂਦਾ, ਉਹਨਾਂ ਦੇ ਬਿਜ਼ਨਸ ਨਹੀਂ ਚੱਲਦੇ ਜਾਂ ਉਹਨਾਂ ਦਾ ਕੋਈ ਕੰਮਕਾਰ ਨਹੀਂ ਹੁੰਦਾ।
ਬਿਲਕੁਲ। ਜੀ। ਜੀ।
ਅਤੇ ਜਿਹੜਾ ਕੋਈ ਸਵਾਰਥੀ ਹੁੰਦਾ ਉਹ ਚਲਿਆ ਜਾਂਦਾ, ਜਿਹੜਾ ਕੋਈ ਪਾਰਟੀ ਦਾ ਵਫਾਦਾਰ ਹੁੰਦਾ ਉਹ ਖੜ੍ਹਿਆ ਰਹਿੰਦਾ।
ਬਿਲਕੁਲ। ਤੁਸੀਂ ਵੀ ਯਾਨੀ ਕਿ ਇੱਕ ਅਕਾਲੀ ਦਲ ਦੇ ਵਿੱਚ ਯੂਥ ਵੱਲੋਂ ਇੱਕ ਵੱਡਾ ਚਿਹਰਾ ਹੋ, ਤੇ ਤੁਹਾਨੂੰ ਯੂਥ ਵੱਲੋਂ ਯਾਨੀ ਕਿ ਆਪਣੇ ਹਲਕੇ ਦੇ ਵਿੱਚ ਕਿੰਨਾ ਕੁ ਹੁਲਾ ਹੁੰਗਾਰਾ ਮਿਲ ਰਿਹਾ?
ਹਾਂਜੀ। ਸਾਨੂੰ ਅਸੀਂ ਦੇਖੋ ਜਿੱਥੇ ਵੀ ਕਿਤੇ ਜਾਂਦੇ ਹਾਂ, ਮੈਂਬਰਸ਼ਿਪ ਦੀ ਪਰਚੀਆਂ ਕੱਟਦੇ ਹਾਂ ਅਤੇ ਵੱਧੋ ਵੱਧ ਲੋਕ ਦੇ ਨਾਲ ਜੁੜਨਾ ਚਾਹੁੰਦੇ ਨੇ ਅਤੇ ਬਹੁਤ ਜ਼ਿਆਦਾ ਹੁਲ ਆਪਣਾ ਹੁੰਗਾਰਾ ਪੈਂਦਾ ਵੀ ਹਾਂ ਵੀ ਅਸੀਂ ਅਕਾਲੀ ਦਲ ਦੇ ਨਾਲ ਜੁੜੀਏ।
ਹੂੰ ਜੀ।
ਇਹ ਇੱਕ ਬਸ ਹਵਾ ਹੁੰਦੀ ਆ ਅਤੇ ਉਹ ਹਵਾ ਹੌਲੀ ਹੌਲੀ ਠੀਕ ਹੋ ਜੂਗੀ।
ਬਿਲਕੁਲ। ਇਹਨੇ ਤਾਂ ਅਕਾਲੀ ਦਲ ਸਰਕਾਰ ਵੇਲੇ ਹੀ ਵੱਡੇ ਵੱਡੇ ਕੰਮ ਕੀਤੇ ਗਏ ਸੀ।
ਪਹਿਲਾਂ ਕੀ ਪਹਿਲਾਂ ਕੀਤੇ ਵੀ ਗਏ ਸੀਗੇ, ਜਿਵੇਂ ਹੁਣ ਉਰੇ ਲਾ ਲਓ ਬੱਸ ਸਟੈਂਡ ਅੰਦਰ ਸੀਗਾ, ਬਹੁਤ ਦਿੱਕਤ ਸੀਗੀ, ਉਹ ਫਿਰ ਜਾ ਕੇ ਬਾਹਰ ਬਣਾਇਆ ਗਿਆ, ਬਹੁਤ ਵਧੀਆ ਬਣਾਇਆ ਗਿਆ।
ਜੀ। ਹੂੰ।
ਬਾਦਲ ਸਾਹਿਬ ਨੇ ਨੀਂਹ ਪੱਥਰ ਰੱਖਿਆ ਉੱਥੇ ਅਤੇ ਉਸ ਨੂੰ ਚਾਲੂ ਵੀ ਕੀਤਾ, ਸਬ ਡਿਵੀਜ਼ਨ ਵੀ ਉੱਥੇ ਬਣਾਈ ਅਤੇ ਬਸ ਬ ਬਾਕੀ ਅਕਾਲੀ ਦਲ ਵਕਤ ਹੀ ਉਰੇ ਸਾਰਾ ਕੰਮ ਹੋਏ ਨੇ, ਬਾਕੀ ਹੋਰ ਕਿਸੇ ਨੇ ਕਿਸੇ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ ਉਰੇ।